ਸਮਝ ਆਉਂਦੀ ਵੀ ਭਗਵੰਤ ਮਾਨ ਨੂੰ ਇੰਨਾ ਡਰ ਕਿਸ ਗੱਲ ਦਾ, ਇਹੋ ਜਿਹੀ ਕਿਹੜੀ ਉਹਦੇ ਮਨ ਦੇ ਵਿੱਚ ਡਰ ਵਾਲੀ ਗੱਲ ਬੈਠ ਗਈ ਵੀ ਜਿਹੜੀ ਬਿਨਾਂ ਹੀ ਗੱਲਬਾਤ ਤੋਂ ਮਤਲਬ ਤੁਸੀਂ ਹਰ ਅਕਾਲੀ ਦੇ ਘਰੇ ਪੁਲਿਸ ਭੇਜ ਦਿੰਦੇ ਹੋ। ਮਾਨ ਸਾਹਿਬ, ਖੁੱਲ੍ਹ ਕੇ ਦੱਸੋ ਵੀ ਡਰ ਕਿਸ ਗੱਲ ਦਾ। ਇੱਕ ਪਾਸੇ ਕਹੀ ਜਾਂਦੇ ਹੋ ਕਿ ਅਕਾਲੀ ਖਤਮ ਹੋ ਗਏ, ਇੱਕ ਪਾਸੇ ਹਰ ਤੀਜੇ ਦਿਨ ਪੁਲਿਸ ਭੇਜ ਦਿੰਦੇ ਹੋ ਘਰੇ। ਅੱਜ ਸਵੇਰੇ ਮਤਲਬ ਦੋ ਪ੍ਰੋਗਰਾਮ ਸੀ ਅੱਜ ਅਕਾਲੀ ਦਲ ਦੇ ਜੋ ਇੱਧਰ ਇੱਧਰਲੇ ਜ਼ਿਲ੍ਹਿਆਂ ਦੇ ਵਿੱਚ। ਇੱਕ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ ਤਰੀਕ ਸੀ ਮੋਹਾਲੀ ਵਿਖੇ, ਦੂਜਾ ਪਟਿਆਲੇ ਜਥੇਬੰਦੀ ਦੀ ਮੀਟਿੰਗ ਸੀ, ਸਨਮਾਨ ਸੀਗੇ ਉੱਥੇ ਅਹੁਦੇਦਾਰਾਂ ਦੇ। ਮਤਲਬ ਇਹੋ ਜਿਹਾ ਕਿਹੜਾ ਤੁਹਾਨੂੰ ਡਰ ਜਾਪ ਗਿਆ ਵੀ ਜਿਹੜਾ ਤੁਸੀਂ ਚਾਰ ਵਜੇ ਆ ਕੇ ਘਰ ਦੇ ਆਲੇ ਦੁਆਲੇ ਐ ਪੁਲਿਸ ਲਾ ਲਈ ਵੀ ਜਿਵੇਂ ਪਤਾ ਨਹੀਂ ਅਸੀਂ ਕਿੱਡੇ ਕੁ ਕ੍ਰਿਮੀਨਲ ਬੰਦੇ ਹੁੰਨੇ ਆ। ਸਾਰੇ ਤੁਸੀਂ ਫੋਨ ਇਕੱਠੇ ਕਰਕੇ ਰੱਖ ਲਏ, ਕਿਸੇ ਨਾਲ ਗੱਲ ਨਹੀਂ ਕਰਨ ਦਿੰਦੇ। ਚਾਰ ਸਵਾ ਚਾਰ ਤੋਂ ਮਤਲਬ ਗੱਡੀਆਂ ਚਾਰ ਵਜੇ ਤੋਂ ਲਾ ਕੇ ਤੁਸੀਂ ਸਵਾ ਚਾਰ ਘਰੇ ਵੜੇ ਆਏ। ਤੇ ਜੇ ਮੈਂ ਕੋਈ ਕਾਰਨ ਪੁੱਛਿਆ ਕਿ ਕਾਰਨ ਦਾ ਦੱਸੋ ਯਾਰ, ਕੋਈ ਕਾਰਨ ਤਾਂ ਹੋਵੇ ਨਾ ਕੋਈ ਵੀ ਤੁਹਾਨੂੰ ਪਤਾ ਲੱਗੇ ਵੀ ਆਹ ਕਾਰਨ ਹੈ, ਤਾਂ ਕਾਰਨ ਦੇਖੋ ਕੀ ਦੱਸ ਰਹੇ ਨੇ ਕਿ ਤੁਹਾਡੀ ਸਿਕਿਉਰਿਟੀ ਚੈੱਕ ਕਰਨਾ ਹੈ ਜੀ। ਮਤਲਬ ਇਹੋ ਜਿਹੀ ਕਿਹੜੀ ਸਿਕਿਉਰਿਟੀ ਹੈ ਜਿਹੜੀ ਸਵੇਰੇ ਸਾਢੇ ਚਾਰ ਵਜੇ ਚੈੱਕ ਹੁੰਦੀ ਹੈ? ਵੀ ਆ ਤੁਹਾਨੂੰ ਕਿਹੜੀ ਇਹੋ ਜਿਹੀ ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਸੀ ਵੀ ਸਾਢੇ ਚਾਰ ਵਜੇ ਤੁਸੀਂ ਘਰੇ ਆ ਕੇ ਮੇਰੇ ਚਾਰ ਵਜੇ ਤੁਸੀਂ ਘਰੇ ਆ ਕੇ ਵੀ ਇਹ ਦੇਖਣਾ ਸੀ ਵੀ ਇੱਥੇ ਵੀ ਕੋਈ ਵੱਡਾ ਹਮਲਾ ਹੋ ਚੱਲਿਆ। ਇੱਕ ਪਾਸੇ ਤਾਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਮਰਨ ਲਈ ਛੱਡਿਆ ਹੋਇਆ, ਇਹੋ ਜਿਹੀ ਕਿਹੜੀ ਮਤਲਬ ਇੰਨੀ ਸਵੇਰੇ ਤੁਸੀਂ ਤੁਹਾਨੂੰ ਸਿਕਿਉਰਿਟੀ ਦਾ ਮਤਲਬ ਕੋਈ ਪਤਾ ਲੱਗ ਗਿਆ ਸੀ ਵੀ ਸਿਕਿਉਰਿਟੀ ਇੱਕੋ ਰੀਜ਼ਨ ਕਹੀ ਗਏ ਵੀ ਇਸ ਦਾ ਸਿਕਿਉਰਿਟੀ ਚੈੱਕ ਕਰਨ ਆਏ ਆ ਜੀ, ਇਸ ਦਾ ਸਿਕਿਉਰਿਟੀ ਚੈੱਕ ਕਰਨ ਆਏ ਆ ਜੀ। ਕੋਈ ਹੋਰ ਕੋਈ ਰੀਜ਼ਨ ਹੀ ਨਹੀਂ, ਕੋਈ ਹੋਰ ਕਾਰਨ ਹੀ ਨਹੀਂ। ਕਿਹੜੇ ਅਫਸਰਾਂ ਦੇ ਬਾਰ-ਬਾਰ ਫੋਨ ਆਉਂਦੇ ਸੀ ਐਸ ਐਚ ਓ ਸਾਹਿਬ ਨੂੰ ਮੂਲੇ ਪਠਾਣਾ, ਮਤਲਬ ਕਿਹੜਾ ਇਹੋ ਜਿਹਾ ਪ੍ਰੈਸ਼ਰ ਸੀ? ਬਸ ਗੱਲ ਨਾ ਕਰੋ ਜੀ ਸਾਡੇ ਨਾਲ, ਇਸ ਤਾਂ ਸਿਕਿਉਰਿਟੀ ਚੈੱਕ ਕਰਨੀ ਹੈ, ਸਾਨੂੰ ਆਪਣਾ ਕੰਮ ਕਰਨ ਦਿਓ ਜੀ। ਤੇ ਜਿਵੇਂ ਹੀ ਥੋੜਾ ਪਤਾ ਲੱਗਿਆ ਅੱਠ ਨੌ ਵਜੇ ਤਾਂ ਤੁਸੀਂ ਮੈਨੂੰ ਗੱਡੀ ਸਮੇਤ ਹੀ ਮੇਰੀ ਮਤਲਬ ਘਰੋਂ ਲੈ ਕੇ ਜਾਂਦੇ ਹੋ ਫਿਰ ਵੀ ਇੱਥੇ ਰੌਲਾ ਪਊਗਾ। ਫਿਰ ਦੋ ਤਿੰਨ ਘੰਟੇ ਤੁਸੀਂ ਬਾਹਰ ਹੀ ਘੁਮਾਈ ਗਏ, ਮਤਲਬ ਇੱਕ ਵੱਜ ਗਿਆ।
ਤਿੰਨ ਚਾਰ ਘੰਟੇ ਬਾਅਦ ਹੁਣ ਤੁਸੀਂ ਕਹਿੰਦੇ ਜੀ, ਮੈਂ ਕਿਹਾ ਯਾਰ ਤੁਸੀਂ ਬਾਹਰ ਮੈਨੂੰ ਸੜਕ ਤੇ ਘੁਮਾਉਂਦੇ ਫਿਰਦੇ ਹੋ ਵੀ ਇੱਥੇ ਸੜਕ ਤੇ ਕਿਹੜੀ ਸਿਕਿਉਰਿਟੀ ਤੁਸੀਂ ਚੈੱਕ ਕਰ ਰਹੇ ਹੋ ਮੇਰੀ? ਘਰੇ ਤਾਂ ਮੰਨ ਲਿਆ ਕਿ ਘਰੇ ਭਾਈ ਤੁਹਾਨੂੰ ਕੋਈ ਵੱਡੀ ਇਨਫੋਰਮੇਸ਼ਨ ਮਿਲ ਗਈ, ਕੋਈ ਪਤਾ ਨਹੀਂ ਕੀ ਕਹਾਣੀ ਹੋ ਗਈ, ਗੱਲ ਕੁਝ ਨਹੀਂ, ਇਹ ਡਰ ਹੈ। ਚਲੋ ਪੁਲਿਸ ਵਾਲਿਆਂ ਦਾ ਕੋਈ ਗੱਲ ਨਹੀਂ, ਇਹਨਾਂ ਨੇ ਆਪਣੀ ਡਿਊਟੀ ਕਰਨੀ ਹੁੰਦੀ ਆ। ਇਹਨਾਂ ਤਾਂ ਜਿਵੇਂ ਅਗਲਿਆਂ ਨੇ ਉੱਪਰ ਅਫਸਰਾਂ ਨੇ ਹੁਕਮ ਫਰਮਾਤੇ, ਇਹਨਾਂ ਨੇ ਤਾਂ ਆਪਣੀ ਉਹ ਕਰਨੀ ਹੁੰਦੀ ਆ ਕਾਰਵਾਈ। ਪਰ ਭੇਜਣ ਵਾਲਾ ਕੌਣ ਆ? ਭੇਜਣ ਵਾਲਾ ਸੁਪਰ ਸੀਐਮ ਕੇਜਰੀਵਾਲ ਤੇ ਭਗਵੰਤ ਮਾਨ। ਮਾਨ ਸਾਹਿਬ, ਇੰਨਾ ਡਰ ਕਿਉਂ ਹੈ? ਜੇ ਅਕਾਲੀ ਦਲ ਦੇ ਲੀਡਰ ਦੀ ਪੇਸ਼ੀ ਹੈ ਤਾਂ ਉਹ ਤੇ ਵੀ ਇੰਨਾ ਕਿਉਂ ਡਰ ਹੈ? ਜੇ ਅਕਾਲੀ ਦਲ ਦੇ ਕੋਈ ਪ੍ਰੋਗਰਾਮ ਚੱਲ ਰਹੇ ਨੇ, ਉਹਦੇ ਤੇ ਵੀ ਇੰਨਾ ਡਰ ਕਿਉਂ ਹੈ? ਲੱਤਾਂ 'ਚ ਜਾਨ ਨਹੀਂ ਹੈ ਸਰਕਾਰ ਦੇ। ਗੱਲ ਕੀ ਹੈ? ਗੱਲ ਇਹ, ਇਹਦਾ ਮਕਸਦ ਅਸਲ 'ਚ ਇਹ ਹੈ ਕਿ ਆਗੂਆਂ ਨੂੰ ਘਰੇ ਘੇਰ ਕੇ, ਉਹਨਾਂ ਨੂੰ ਡੱਕ ਕੇ, ਉਹਨਾਂ ਨੂੰ ਘਰੋਂ ਚੱਕ ਕੇ ਪਰਿਵਾਰਾਂ 'ਚ ਦਹਿਸ਼ਤ ਪਾਉਣੀ, ਆਲੇ ਦੁਆਲੇ 'ਚ ਦਹਿਸ਼ਤ ਪਾਉਣੀ, ਇਲਾਕੇ 'ਚ ਦਹਿਸ਼ਤ ਪਾਉਣੀ, ਪੰਜਾਬ 'ਚ ਦਹਿਸ਼ਤ ਪਾਉਣੀ ਕਿ ਜਿਹੜੇ ਵੀ ਕੋਈ ਸੁਹਿਰਦ ਲੋਕ ਨੇ, ਜਿਹੜੇ ਅਕਾਲੀ ਪੰਜਾਬ ਦੇ ਨਾਲ ਆਡਾ, ਪੰਜਾਬ ਦੇ ਨਾਲ ਹੋ ਰਹੇ ਧੱਕੇ ਦੇ ਖਿਲਾਫ ਆਡਾ ਲਾਉਂਦੇ ਨੇ, ਜਿਹੜੇ ਤੁਹਾਡੀ ਸਰਕਾਰ ਦੀਆਂ ਨਲਾਇਕੀਆਂ ਨੂੰ ਰੋਜ਼ ਉਜਾਗਰ ਕਰਦੇ ਨੇ, ਭਾਵੇਂ ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਜਿਨ੍ਹਾਂ ਤੁਸੀਂ ਝੂਠੇ ਕੇਸ 'ਚ ਫਸਾ ਰੱਖਿਆ, ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਹਦਾ ਜਿਨ੍ਹਾਂ ਤੇ ਮੈਂ ਸਮਝਦਾ ਕਿ ਤੁਸੀਂ ਖਤਮ ਕਰਾਉਣ ਲਈ ਕੋਈ ਕਸਰ ਨਹੀਂ ਛੱਡੀ, ਗੋਲੀਆਂ ਚਲਵਾਤੀਆਂ ਤੇ ਗੋਲੀਆਂ ਸਿੱਧੀਆਂ ਗੋਲੀਆਂ ਮਾਰਨ ਵਾਲੇ ਲੋਕਾਂ ਦੇ ਖਿਲਾਫ ਚਲਾਨ ਪੇਸ਼ ਨਾ ਕਰਕੇ ਡੇਢ ਡੇਢ ਮਹੀਨੇ ਬਾਅਦ ਲੋਕਾਂ ਨੂੰ ਤੁਸੀਂ ਜ਼ਮਾਨਤਾਂ ਤੇ ਬਾਹਰ ਰਿਹਾ ਕਰਵਾਤਿਆ। ਤਾਂ ਇੱਕ ਪਾਸੇ ਤਾਂ ਤੁਸੀਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਤੁਲੇ ਹੋਏ ਹੋ, ਉੱਥੇ ਨਹੀਂ ਤੁਹਾਨੂੰ ਸਿਕਿਉਰਿਟੀ ਦਾ ਕੋਈ ਦਿਖਦਾ, ਤੇ ਇੱਥੇ ਮੇਰੇ ਘਰੇ ਕਿਹੜਾ ਸਿਕਿਉਰਿਟੀ ਦਾ ਰੀਜ਼ਨ ਆ ਗਿਆ ਸੀ ਸਾਢੇ ਚਾਰ ਵਜੇ ਵੀ ਜਿਹੜਾ ਤੁਸੀਂ ਸਵੇਰੇ ਚਾਰ ਵਜੇ ਆ ਕੇ ਘਰ ਦੇ ਬਾਹਰ ਖੜ ਗਏ, ਘੇਰਾ ਪਾ ਲਿਆ ਵੀ ਉੱਠੋ ਜੀ, ਤੁਹਾਡੀ ਸਿਕਿਉਰਿਟੀ ਚੈੱਕ ਕਰਨ ਆਏ ਆ। ਮਾਨ ਸਾਹਿਬ, ਕਿੰਨਾ ਕੁ ਡਰਾ ਲਓਗੇ, ਕਿੰਨਾ ਕੁ ਡੱਕ ਲਓਗੇ, ਕਿੰਨਾ ਕੁ ਘੇਰ ਲਓਗੇ, ਇਹ ਨਹੀਂ ਮੁੱਕਣੇ। ਅਕਾਲੀ ਦਲ ਮੁਕਾਇਆ ਤੇਰੇ ਮੁਕਾਇਆ ਨਹੀਂ ਮੁੱਕਦਾ, ਤੇਰੇ ਦਮ ਹੈ ਨਹੀਂ। ਤੇਰਾ ਹਰਾ ਪੈਨ ਪੰਜਾਬ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਤੇ ਪੰਜਾਬ ਤੇ ਪੰਜਾਬੀ ਦੀ ਗੱਲ ਕਰਨ ਵਾਲਿਆਂ ਦੇ ਖਿਲਾਫ ਚੱਲਦਾ। ਜਿੱਥੇ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਆ, ਜਿੱਥੇ ਤਰੱਕੀ ਦੀ ਗੱਲ ਆ, ਜਿੱਥੇ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਆ, ਜਿੱਥੇ ਪੰਜਾਬ ਦੇ ਭਲੇ ਦੀ ਗੱਲ ਆ, ਉੱਥੇ ਤੇਰੇ ਹਰੇ ਪੈਨ ਦੀ, ਮੈਂ ਪੰਜਾਬੀ 'ਚ ਸ਼ਬਦ ਕਹਿਣਾ ਕਿ ਧਾਰ ਨਹੀਂ ਮਾਰਦੇ ਅਗਲੇ ਦਿੱਲੀ ਵਾਲੇ, ਤੇਰੇ ਹਰੇ ਪੈਨ ਦੀ ਭਗਾ ਕੇ ਅਗਲੇ ਉਹ ਮਾਰਦੇ ਨੇ।
ਤੇ ਤੁਹਾਡੀ ਪਿੰਡ ਦੇ ਵਿੱਚ ਚੌਕੀਦਾਰ ਦੀ ਵੀ ਇੱਜ਼ਤ ਹੁੰਦੀ ਆ, ਅਗਲਾ ਕਹਿੰਦਾ ਆਓ ਚੌਕੀਦਾਰ ਸਾਹਿਬ ਕੀ ਹਾਲ ਹੈ, ਤੇ ਤੁਹਾਡੀ ਇੱਜ਼ਤ ਦਿੱਲੀ ਵਾਲਾ ਮੂਹਰੇ ਚੌਕੀਦਾਰ ਜਿੰਨੀ ਵੀ ਨਹੀਂ ਹੈਗੀ। ਚੌਕੀਦਾਰ ਨੂੰ ਵੀ ਅਗਲਾ ਸਲੂਟ ਪਿੰਡ ਦੇ ਵਿੱਚ ਇੱਜ਼ਤ ਦਿੰਦਾ ਕਿ ਯਾਰ ਆਓ ਚੌਕੀਦਾਰ ਸਾਹਿਬ ਕੀ ਹਾਲ ਆ, ਤੁਹਾਡੇ ਤਾਂ ਉਹ ਵੀ ਨਹੀਂ ਪੱਲੇ। ਇਹ ਅੱਜ ਸਾਰੇ ਹੋਰ ਵੀ ਆਗੂਆਂ ਦੇ ਮੈਨੂੰ ਪਤਾ ਲੱਗਿਆ ਕਿ ਕਿੰਨੇ ਹੀ ਆਗੂਆਂ ਨੂੰ ਜਿਹੜਾ ਅੱਜ ਰਸਤਿਆਂ 'ਚ ਫੜਿਆ ਗਿਆ, ਕਿਸੇ ਨੂੰ ਘਰੇ ਫੜਿਆ ਗਿਆ। ਮਤਲਬ ਇਹ ਕੀ ਨਵਾਂ ਹੀ ਕੰਮ ਚਲਾ ਲਿਆ ਤੁਸੀਂ? ਮਤਲਬ ਹੁਣ ਅਸੀਂ ਆਪਣੀ ਗੱਲ ਵੀ ਨਹੀਂ ਰੱਖ ਸਕਦੇ, ਅਸੀਂ ਆਪਣੀ ਗੱਲ ਵੀ ਨਹੀਂ ਕਰ ਸਕਦੇ। ਸੋ ਇਹਦੇ ਤੋਂ ਸਾਬਤ ਹੁੰਦਾ ਕਿ ਸਰਕਾਰ ਅਕਾਲੀ ਦਲ ਤੋਂ ਡਰ ਗਈ। ਅਕਾਲੀ ਆ ਗਏ ਤੇ ਸਰਕਾਰ ਡਰ ਗਈ। ਉਹ ਹਲਿਆ ਤਾਂ ਮਿੱਤਰਾ ਸ਼ੁਰੂ ਕੀਤਾ ਕੰਮ ਅਸੀਂ, ਹੁਣ ਹੀ ਤੇਰੀ ਲੱਤਾਂ ਭਾਰ ਨਹੀਂ ਝੱਲਦੀਆਂ ਆ। ਜਿਵੇਂ ਜਿਵੇਂ ਅੱਗੇ ਗੇਅਰ ਪਾਉਣਾ ਨਾ ਟਾਪ ਅਸੀਂ, ਤਾਂ ਚੰਘਿਆੜਾ ਮੰਗਾਵਾਂਗੇ, ਚੜਾ ਚੰਘਿਆੜਾ ਯਾਦ ਰੱਖੀ ਮਾਨ ਸਾਹਿਬ। ਹਲੇ ਟਾਪ ਗੇਅਰ ਪਾਉਣ ਦੇ ਸਾਨੂੰ, ਹਲੇ ਤਾਂ ਗੱਡੀ ਪਹਿਲੇ ਗੇਅਰ ਤੇ ਸਟਾਰਟ ਕਰੀ ਆ, ਤੇਰੀ ਤਾਂ ਹੁਣੀ ਚੀਕ ਵੱਜੀ ਪਈ ਆ। ਤੇ ਜਦੋਂ ਟਾਪ ਗੇਅਰ ਤੇ ਜਾਣੀ ਆ ਫਿਰ ਤੇਰੀਆਂ ਕੂਕਾਂ ਪੈਣੀਆਂ ਤੇ ਅਖੀਰ ਦੇ ਵਿੱਚ ਪੰਜਾਬ ਛੱਡ ਕੇ ਇਹ ਲੋਕਾਂ ਨੂੰ ਨੱਠਣਾ ਪੈਣਾ, ਬਾਹਰਲੇ ਦੇਸ਼ਾਂ 'ਚ ਨੱਠਣਾ ਪੈਣਾ, ਕਿਉਂਕਿ ਜੋ ਪੰਜਾਬ ਦੀ ਲੁੱਟ ਕੀਤੀ ਇਹਨਾਂ ਨੇ, ਜੋ ਪੰਜਾਬ ਦਾ ਸੱਤਿਆਨਾਸ਼ ਕੀਤਾ, ਜੋ ਮਤਲਬ ਇਹਨਾਂ ਨੇ ਭ੍ਰਿਸ਼ਟਾਚਾਰ, ਗੈਂਗਸਟਰਵਾਦ, ਫਰੌਤੀਵਾਦ ਬਾਹਰਲੀਆਂ ਸਟੇਟਾਂ ਤੋਂ ਲਿਆ ਕੇ ਉਰੇ ਜਿਹੜਾ ਨਵਾਂ ਇਹਨਾਂ ਨੇ ਸਾਰਾ ਸਾਡੇ ਪੰਜਾਬੀਆਂ ਦੇ ਨੌਜਵਾਨਾਂ ਦੇ ਹੱਕਾਂ ਤੇ ਡਾਕਾ, ਇਹਦੇ ਜਵਾਬ ਦੇਣੇ ਪੈਣੇ ਨੇ। ਤੇ ਜਿਹੜੀ ਪੰਜਾਬ ਦੀ ਲੁੱਟ ਆ, ਇਹਦੇ ਹੋ ਉਹਦੇ ਲੁੱਟ ਜਿਹੜੀ ਲੁੱਟ ਹੋ ਰਹੀ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹਿੱਕ ਡਾਹ ਕੇ ਬੋਲਾਂਗੇ ਵੀ, ਲੜਾਂਗੇ ਵੀ। ਤੁਸੀਂ ਜਿਹੜਾ ਜ਼ੋਰ ਲਾਉਣਾ ਲਾ ਕੇ ਹਟਿਓ, ਕਿਉਂਕਿ ਪਹਿਲਾਂ ਬਥੇਰਿਆਂ ਨੇ ਜ਼ੋਰ ਲਾ ਲਿਆ ਇੱਥੇ, ਇਹ ਤੇਰੇ ਵੱਸ ਦਾ ਕੰਮ ਨਹੀਂ ਅਕਾਲੀ ਦਲ ਨੂੰ ਖਤਮ ਕਰਨਾ। ਕੋਈ ਨਹੀਂ, ਆਰਾਮ ਦੇ ਨਾਲ ਹੁਣ ਤੇਰਾ ਸਾਰਾ ਠੋਕ ਕੇ ਜਵਾਬ ਦੇਵਾਂਗੇ। ਹਲੇ ਇੱਕ ਇੱਕ ਗੱਲ ਦਾ ਹਿਸਾਬ ਦੇਣਾ ਪੈਣਾ ਮਾਨ ਸਾਹਿਬ। ਇਹ ਇਹ ਪੁਲਿਸ ਦੇ ਨਾਲ ਜੇ ਤੁਸੀਂ ਕਹੋ।